ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਅੰਮ੍ਰਿਤਸਰ ਖਾਸ ਸ਼ਹਿਰ ਦੇ ਵਿੱਚ, ਤੁਸੀਂ ਪਹੁੰਚ ਕਰਨੀ ਹੈ ਦਾਣਾ ਮੰਡੀ ਭਗਤਾਂ ਵਾਲਾ, ਖਾਸ ਲੋਕੇਸ਼ਨ ਆ ਤੇ ਨੰਬਰ ਬਾਈ ਹਰਦੇਵ ਦੇ ਲਗਾਤਾਰ ਸਕਰੀਨ ਤੇ ਚੱਲ ਰਹੇ ਆ। ਬਾਈ ਓਨਰ ਹਰਦੇਵ ਸਿੰਘ ਆ, ਕਾਫੀ ਸਮੇਂ ਤੋਂ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ ਤੇ ਅੱਜ ਇਸ ਘਰੋਂ ਤੁਹਾਨੂੰ ਵੱਛੀ ਦਿਖਾਵਾਂਗੇ। ਪਹਿਲਾ ਸੂਆ ਸੂਈ ਆ, ਪਲੂਣ ਵੱਛੀ ਆ, ਚਾਰ ਦੰਦ ਆ। ਕੱਲ ਦੋਸਤੋ ਇੱਕੀ ਮਈ ਨੂੰ ਸੂਈ ਆ, ਜੇਰ ਪ੍ਰੋਪਰ ਆਪਣੇ ਆਪ ਪਾ ਦਿੱਤੀ ਸੀਗੀ। ਥੱਲੇ ਬੱਚਾ ਜਿਹੜਾ ਦੋਸਤੋ ਫੀਮੇਲ ਕਾਫ ਆ, ਥੱਲੇ ਵੱਛੀ ਆ ਤੇ ਚਵਾਈ ਜਿਹੜੀ ਆ ਬਹੁਤ ਵਧੀਆ ਚੰਗੀ ਚਵਾਈ ਨਿਕਲੀ ਆ। ਆਰਡਰ ਕੁਆਲਿਟੀ ਕਾਫੀ ਖੂਬਸੂਰਤ ਆ, ਹੈਵੀ ਆਰਡਰ ਲੱਗਾ ਹੈਗਾ ਦੋਸਤੋ ਇਸ ਵੈੜ ਦੇ। ਤੇ ਵੱਛੀ ਕੱਦ ਕਾਠੀ ਦੀ ਜੇਕਰ ਗੱਲ ਕਰ ਲਈਏ ਤਾਂ ਵਧੀਆ ਚੰਗੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਵੱਡੀ ਹਾਈਟ ਆ, ਫੁੱਲ ਵੱਡਾ ਕੱਦ ਕਾਠ ਆ ਦੋਸਤੋ ਤੇ ਕੁਆਲਿਟੀ ਆਰਡਰ ਦੀ ਤੁਸੀਂ ਆ ਦੇਖ ਸਕਦੇ ਹੋ, ਠੀਕ ਆ। ਬਾਕੀ ਜਿਹੜੇ ਵੀਰ ਖਾਸ ਤੌਰ ਤੇ ਅੰਮ੍ਰਿਤਸਰ ਦੇ ਲਾਗੇ ਬੰਨੇ ਹੋ, ਤੁਸੀਂ ਆਪਣਾ ਘਰ ਜਾ ਕੇ ਇੱਕ ਟਾਈਮ ਦੋ ਟਾਈਮ ਚੁਵਾਈ ਕਰ ਸਕਦੇ ਹੋ, ਬੌਲੇ ਦੇ ਵਿੱਚ ਆ। ਕੱਲ੍ਹ ਦੀ ਦੋਸਤੋ ਸੂਈ ਆ, ਮਗਰ ਜਿਹੜਾ ਬੱਚਾ ਥੱਲੇ ਉਹ ਵੱਛੀ ਆ, ਫੀਮੇਲ ਕਾਫ ਆ, ਠੀਕ ਆ। ਬਾਕੀ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਰਹੇ ਹੋ, ਕਾਫੀ ਵਧੀਆ ਚੰਗਾ ਆਰਡਰ ਹੈਗਾ, ਕੁਆਲਿਟੀ ਕਾਫੀ ਖੂਬਸੂਰਤ ਆ। ਇਹੋ ਜਿਹੀ ਵਹਿੜ ਤੋਂ ਦੋਸਤੋ ਆਪਾਂ ਚੰਗੀ ਉਮੀਦ ਕਰ ਸਕਦੇ ਹਾਂ ਵੀ ਤਕਰੀਬਨ ਬਾਈ ਹਰਦੇਵ ਦੇ ਕਹਿਣ ਦੇ ਮੁਤਾਬਕ ਸੀਗਾ ਵੀ ਪੱਚੀ ਤੋਂ ਪਲੱਸ ਇਸ ਵਹਿੜ ਨੂੰ ਪਹਿਲੇ ਸੂਬੇ ਜਿਹੜਾ ਮਿਲਕ ਕਰਨਾ ਚਾਹੀਦਾ, ਜਿਹੋ ਜਿਹੀ ਆਰਡਰ ਦੀ ਕੁਆਲਿਟੀ ਆ। ਸੋ ਬਾਕੀ ਤੁਸੀਂ ਸਾਰੇ ਵੀਰ ਸੂਝਵਾਨ ਹੋ, ਚੰਗੀ ਤਸੱਲੀ ਚੰਗੀ ਨਰਖ ਪਰਖ ਕਰਕੇ ਜਿਹੜਾ ਦੋਸਤੋ ਤੁਸੀਂ ਇਸ ਵਹਿੜ ਦਾ ਸੌਦਾ ਕਰ ਸਕਦੇ ਹੋ, ਠੀਕ ਹੈ ਜੀ। ਤੇ ਨੰਬਰ ਬਾਈ ਹਰਦੇਵ ਦੇ ਲਗਾਤਾਰ ਦੋਸਤੋ ਸਕਰੀਨ ਤੇ ਚੱਲ ਰਹੇ ਆ। ਮੁੱਲ ਜਿਹੜਾ ਦੋਸਤੋ ਇਸ ਵਹਿੜ ਦਾ ਨੱਬੇ ਹਜ਼ਾਰ ਰੁਪਈਆ ਡਿਮਾਂਡ ਵੀਰ ਕਰਦਾ ਤੇ ਪਚਾਸੀ ਹਜ਼ਾਰ ਹਾਂ ਨਾ ਵਾਲੀ ਕਹਿੰਦਾ ਵੀ ਵਿੱਚੋਂ ਗੁੰਜਾਇਸ਼ ਆ, ਕੋਈ ਮਾਣ ਆ, ਕੋਈ ਛੋਟ ਛੱਪਾ ਪਚਾਸੀ ਹਜ਼ਾਰ ਦੇ ਵਿੱਚੋਂ ਵੀ ਕੀਤਾ ਜਾਊਗਾ। ਨੱਬੇ ਹਜ਼ਾਰ ਡਿਮਾਂਡ ਆ। ਸੋ ਬਾਕੀ ਤੁਹਾਨੂੰ ਇੱਕ ਵਾਰੀ ਤੋਰ ਕੇ ਤਸੱਲੀ ਦੇ ਨਾਲ ਦਿਖਾ ਰਹੇ ਆ ਦੋਸਤੋ, ਚੰਗੀ ਵਹਿੜ ਆ, ਠੀਕ ਆ, ਕੱਦ ਕਾਠੀ ਚੰਗਾ, ਪਲੂਣ ਵੱਛੀ, ਪਹਿਲਾ ਸੂਆ ਸੂਈ। ਇੱਕ ਵਾਰੀ ਮੈਂ ਫਿਰ ਕਨਫਰਮ ਕਰਾ ਦਾਂ ਵੀਰਾਂ ਨੂੰ, ਚਾਰ ਦੰਦ ਮੂੰਹੋਂ ਹੈਗੀ ਆ। ਸੋ ਜਿਸ ਵੀਰ ਨੂੰ ਪਸੰਦ ਆਵੇ, ਰਕਮ ਲਾਉਣੀ ਆ ਤੁਸੀਂ ਦੋਸਤੋ, ਚੁਆਈ ਤਸੱਲੀ ਵਾਲੇ ਪਾਸਿਓਂ ਕਿਸੇ ਪਾਸਿਓਂ ਢਿੱਲ ਨਾ ਕਰਦੇ ਹੋਏ ਦੋ ਟਾਈਮ ਤਿੰਨ ਟਾਈਮ ਤਸੱਲੀ ਜਿਹੜੀ ਆ ਜ਼ਰੂਰ ਕਰ ਲਿਓ, ਠੀਕ ਆ। ਬਾਕੀ ਸਾਫ਼ ਸ਼ੁੱਧ ਵਹਿੜ ਹੈਗੀ ਆ, ਨਿੱਗਰ ਆ ਪੂਰੀ, ਪਲੀ ਪਲਾਈ ਚੰਗੀ ਆ, ਰਾਜੀ ਆ, ਵਜਨਦਾਰ ਆ, ਠੀਕ ਆ। ਸੋ ਇਹ ਸੀਗੀ ਦੋਸਤੋ ਇੱਕ ਵਹਿੜ ਵੀਰ ਦੇ ਕੋਲੇ ਅੱਜ ਵਿਕਾਊ ਸੀਗੀ। ਸੋ ਜਿਹੜੇ ਕਿਸਾਨ ਵੀਰ ਨੂੰ ਆਪਣੀ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।